ਕੋਲੋਂ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਬਾਰੇ ਜਾਣਕਾਰੀ ਹਾਸਲ ਕਰਦੇ। ਮਹਾਰਾਜ ਜੀ ਦਾ ਜਨਮ 7 ਜੁਲਾਈ 1656 ਈਸਵੀ ਦੇ ਵਿੱਚ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ ਕੀਰਤਪੁਰ ਸਾਹਿਬ ਵਿਖੇ ਹੋਇਆ। ਤੇ ਮਹਾਰਾਜ ਜੀ ਦਾ ਜਨਮ ਜਦੋਂ ਹੋਇਆ ਨਾ, ਕਹਿੰਦੇ ਜਦੋਂ ਪੁੱਤਰ ਜੰਮਦਾ ਨਾ, ਕਿਸੇ ਦੇ ਘਰ ਪੁੱਤਰ ਪੈਦਾ ਹੁੰਦਾ, ਬੜੀ ਖੁਸ਼ੀ ਮਨਾਈ ਜਾਂਦੀ ਹੈ। ਅੱਜ ਦੇ ਸਮੇਂ ਵੀ ਅਸੀਂ ਖੁਸ਼ੀ ਮਨਾਉਂਦੇ ਹਾਂ। ਮੈਂ ਤੁਹਾਨੂੰ ਰਿਲੇਟ ਕਰਕੇ ਦੱਸਣਾ, ਮੇਰਾ ਕੰਮ ਇਹ ਨਹੀਂ ਹੈ ਕਿ ਤੁਹਾਨੂੰ ਮੈਂ ਸਾਖੀ ਸੁਣਾਵਾਂ, ਠੀਕ ਆ? ਆਪਾਂ ਸਾਖੀ 3-4 ਦਿਨ ਤੋਂ ਸੁਣ ਰਹੇ ਹਾਂ। ਮੇਰਾ ਕੰਮ ਨਹੀਂ ਹੈ ਕਿ ਮੈਂ ਤੁਹਾਨੂੰ ਸਾਖੀ ਸੁਣਾਵਾਂ, ਕਿਉਂਕਿ ਅਸੀਂ ਸੁਣ ਚੁੱਕੇ, ਸਾਰਿਆਂ ਨੇ ਸੁਣਿਆ। ਗੁਰੂ ਸਾਹਿਬ ਜੀ ਦੇ ਪਿਤਾ ਜੀ ਕੌਣ ਸਨ? ਬੋਲੋ ਸ਼ਾਬਾਸ਼। ਸ਼੍ਰੀ ਗੁਰੂ, ਆ ਦੇਖੋ, 3-4 ਦਿਨਾਂ 'ਚ ਤੁਹਾਨੂੰ ਯਾਦ ਹੋ ਗਿਆ ਨਾ। ਦੇਖੋ, ਸ਼੍ਰੀ ਗੁਰੂ ਹਰਿਰਾਏ ਜੀ ਕਿੰਨਵੇਂ ਗੁਰੂ ਸੀ ਸਿੱਖਾਂ ਦੇ, ਦੱਸੋ? ਸੱਤਵੇਂ ਗੁਰੂ ਸੀ। ਦੇਖੋ ਕਿੰਨਾ ਸੋਹਣਾ ਤੁਸੀਂ ਆਨਸਰ ਦਿੰਦੇ ਪਏ ਨਾ। ਤੇ ਗੁਰੂ ਸਾਹਿਬ ਜੀ ਦੇ ਮਾਤਾ ਜੀ ਕੌਣ ਸਨ? ਮਾਤਾ, ਚਲੋ ਇਹ ਸਾਰਿਆਂ ਨੂੰ ਪਤਾ ਨਾ। ਦੇਖੋ, ਜਦੋਂ ਘਰ 'ਚ ਕਹਿੰਦੇ ਪੁੱਤਰ ਪੈਦਾ ਹੁੰਦਾ ਨਾ, ਖੁਸ਼ੀ ਮਨਾਈ ਜਾਂਦੀ ਹੈ। ਮਨਾਉਂਦੇ ਆ ਨਾ ਖੁਸ਼ੀ, ਅੱਜ ਵੀ ਮਨਾਉਂਦੇ ਆ ਅਸੀਂ, ਠੀਕ ਆ? ਅਸੀਂ ਉਸ ਸਮੇਂ ਇੱਕ ਗੁਰੂ ਜਿਹੜੇ ਸੱਤਵੇਂ ਗੁਰੂ ਹੋਏ ਆ ਸਿੱਖਾਂ ਦੇ ਤੇ ਗੁਰਗੱਦੀ ਤੇ ਬਿਰਾਜਮਾਨ ਆ, ਉਹਨਾਂ ਦੀ ਖੁਸ਼ੀ ਤੇ ਸਾਡੀ ਖੁਸ਼ੀ 'ਚ ਫਰਕ ਕੀ ਆ? ਹਨਾ? ਅਸੀਂ ਅੱਜ ਵੀ ਮਨਾਉਂਦੇ ਖੁਸ਼ੀ ਪੁੱਤਰ ਪੈਦਾ ਹੋਣ ਤੇ। ਉਹਨਾਂ ਦੀ ਖੁਸ਼ੀ ਤੇ ਸਾਡੀ ਖੁਸ਼ੀ 'ਚ ਫਰਕ ਕੀ ਆ? ਉਹਨਾਂ ਦੀ ਖੁਸ਼ੀ 'ਚ ਸਾਡੀ ਖੁਸ਼ੀ 'ਚ ਫਰਕ ਇਹੀ ਹੈ ਕਿ ਉਹਨਾਂ ਨੇ ਗੁਰਬਾਣੀ ਦਾ ਓਟ ਆਸਰਾ ਤੱਕਿਆ। ਕਾਹਦਾ ਓਟ ਆਸਰਾ ਤੱਕਿਆ? ਬੋਲੋ ਸ਼ਾਬਾਸ਼। ਤੇ ਅੱਜ ਵੀ ਅਸੀਂ ਗੁਰਬਾਣੀ ਦਾ ਓਟ ਆਸਰਾ ਤੱਕਦੇ ਤੇ ਫਰਕ ਕੀ ਆ ਫਿਰ? ਜਦੋਂ ਘਰ 'ਚ ਪੁੱਤਰ ਪੈਦਾ ਹੁੰਦਾ, ਅਸੀਂ ਸੁਖਮਨੀ ਸਾਹਿਬ ਦਾ ਪਾਠ ਕਰਾਉਂਦੇ ਆ। ਘਰ 'ਚ ਪੁੱਤਰ ਪੈਦਾ ਹੁੰਦਾ, ਅਸੀਂ ਅਖੰਡ ਪਾਠ ਰਖਾ ਦਿੰਦੇ ਆ। ਘਰ 'ਚ ਪੁੱਤਰ ਪੈਦਾ ਹੁੰਦਾ, ਅਸੀਂ ਸਹਿਜ ਪਾਠ ਵੀ ਰਖਾਉਂਦੇ ਆ। ਮੈਂ ਸਿਰਫ ਆਪਣੇ ਧਰਮ ਪ੍ਰਤੀ ਗੱਲ ਕਰੂੰਗਾ, ਬਾਕੀ ਧਰਮਾਂ ਦੇ ਵਿੱਚ ਭੰਡਾਰੇ ਰਖਾਏ ਜਾਂਦੇ ਆ, ਅਲੱਗ-ਅਲੱਗ ਗ੍ਰੰਥਾਂ ਦੇ ਪਾਠ ਕਰਾਏ ਜਾਂਦੇ ਆ, ਕਰਾਉਂਦੇ ਆ ਨਾ ਸਾਰੇ। ਅਸੀਂ ਦਿਨ ਵੇਲੇ ਰੱਬ ਨੂੰ ਧਿਆ ਕੇ ਤੇ ਸ਼ਾਮ ਵੇਲੇ ਡੀਜੇ ਲਗਾ ਕੇ ਕੀ ਕਰਦੇ ਆ? ਕੀ ਫਰਕ ਆ? ਦੇਖੋ ਨਾ, ਸਾਡੇ ਜਿਹੜੀ ਖੁਸ਼ੀ ਮਨਾਉਣ ਤੇ ਗੁਰੂ ਦੀ ਖੁਸ਼ੀ ਮਨਾਉਣ 'ਚ ਕੀ ਫਰਕ ਆ? ਗੁਰੂ ਦਾਤਾਂ ਵੰਡਦਾ, ਗੁਰੂ ਗਰੀਬਾਂ ਦਾ ਸਾਥ ਦਿੰਦਾ। ਗੁਰੂ ਸਾਹਿਬ ਜੀ ਨੇ ਸ਼ਫਾਖਾਨੇ, ਦਵਾਖਾਨੇ ਖੋਲ੍ਹੇ ਤੇ ਅਸੀਂ ਸਮਾਜਿਕ ਤੌਰ ਤੇ ਲੋਕਾਂ ਨੂੰ ਸ਼ਰਾਬ ਪਿਲਾ ਕੇ ਨਚਾ ਰਹੇ ਹਾਂ। ਕਰਦੇ ਨੇ ਸਰ, ਕਿਹੜਾ ਨਹੀਂ ਕਰਦਾ ਦੱਸੋ ਅੱਜ ਦੇ ਸਮੇਂ? ਤੇ ਦਸਤਾਰ ਸਜਾ ਲੈਣਾ ਸਿਰਫ ਸਿੱਖੀ ਨੂੰ ਮੰਨਣਾ ਹੋ ਸਕਦਾ, ਸਿੱਖੀ ਨੂੰ ਧਾਰਨ ਕਰਨਾ ਨਹੀਂ।
ਕੀ ਹੈ ਜੀ? ਸਿਰ ਤੇ ਦਸਤਾਰ ਸਜਾ ਲੈਣਾ, ਦਾੜ੍ਹੀ ਮੁੱਛਾਂ ਵਧਾ ਲੈਣੀਆਂ, ਸਿੱਖੀ ਨੂੰ ਮੰਨਣਾ ਹੋ ਸਕਦਾ, ਧਾਰਨ ਕਰਨਾ ਨਹੀਂ। ਤੇ ਅਸੀਂ ਕੀ ਕਰਨਾ? ਧਾਰਨ ਕਰਨਾ ਪਿਆਰਿਓ। ਕੀ ਕਰਨਾ? ਅੱਛਾ, ਹੁਣ ਆਈਏ ਗੁਰੂ ਸਾਹਿਬ ਜੀ ਦੀ ਉਮਰ ਤੇ। ਤੁਹਾਡੇ ਮਨ 'ਚ ਸਵਾਲ ਨਹੀਂ ਪੈਦਾ ਹੋਇਆ ਫਿਰ? ਜੇ ਮੈਂ ਅੱਜ ਖੜਾ ਹੋਈ ਪੁੱਤ, ਕਿਹੜੀ ਕਲਾਸ ਹੈ ਤੇਰੀ?
ਪੰਜਵੀਂ।
ਪੰਜਵੀਂ ਕਲਾਸ ਆ। ਹੁਣ ਸਾਰੇ ਵੱਲ ਨੂੰ ਮੂੰਹ ਘੁਮਾ ਲਾ। ਜੇ ਮੈਂ ਤੁਹਾਡੇ ਸਕੂਲ ਦਾ ਕਰਤਾ ਧਰਤਾ ਹੋਵਾਂ, ਇਹ ਬੱਚੇ ਦੀ ਉਮਰ 10 ਸਾਲ ਆ ਤੇ ਮੈਂ ਇਹਨੂੰ ਤੁਹਾਡੇ ਸਕੂਲ ਦਾ ਪ੍ਰਿੰਸੀਪਲ ਬਣਾਵਾਂ, ਤੁਸੀਂ ਮੈਨੂੰ ਕੀ ਕਹਿਣਾ, ਮੈਂ ਕੀ ਆ? ਨਹੀਂ, ਤੁਸੀਂ ਕਹਿਣਾ ਨਹੀਂ ਹੁੰਦਾ, ਚਲੋ ਮੈਂ ਖੁਦ ਨੂੰ ਕਹਿ ਲੈਣਾ, ਹਨਾ? ਤੁਸੀਂ ਸਮਝੋਗੇ ਨਾ ਕਿ ਯਾਰ ਇਹਦੀ ਮੱਤ ਹਿੱਲ ਗਈ, ਕਿੱਦਾਂ ਦਾ ਬੰਦਾ ਇਹ, 10 ਸਾਲ ਦੇ ਬੱਚੇ ਨੂੰ ਪ੍ਰਿੰਸੀਪਲ ਬਣਾਤਾ। ਸੋਚਣ ਵਾਲੀ ਗੱਲ ਆ ਨਾ ਇਹ। ਤੇ ਗੁਰੂ ਹਰਿਰਾਏ ਸਾਹਿਬ ਜੀ ਨੇ 5 ਸਾਲ ਦੀ ਉਮਰ ਦੇ ਵਿੱਚ ਗੁਰਗੱਦੀ ਆਪਣੇ ਪੁੱਤਰ ਨੂੰ ਦੇ ਦਿੱਤੀ। 5 ਸਾਲ ਦੀ ਉਮਰ, ਇਹ ਬੱਚਾ 10 ਸਾਲ ਦਾ। ਬਹਿ ਜਾ ਬੱਚੇ ਹੁਣ। ਨਹੀਂ ਆਉਂਦਾ ਮਨ 'ਚ ਵਿਚਾਰ? ਗੁਰੂ ਸਾਹਿਬ ਜੀ ਨੇ, ਗੁਰੂ ਹਰਿਰਾਏ ਸਾਹਿਬ ਜੀ ਨੇ 5 ਸਾਲ ਦੇ ਆਪਣੇ ਪੁੱਤਰ ਨੂੰ ਗੁਰਗੱਦੀ ਦਿੱਤੀ। ਅੱਛਾ, ਕੀ 5 ਸਾਲ ਦੇ ਬੱਚੇ ਨੂੰ ਇੰਨਾ ਗਿਆਨ ਹਾਸਲ ਹੋ ਸਕਦਾ? ਸੋਚਣ ਵਾਲੀ ਗੱਲ ਹੈ। 5 ਸਾਲ ਦਾ ਬੱਚਾ ਇੰਨਾ ਗਿਆਨ ਹਾਸਲ ਕਿਵੇਂ ਕਰ ਗਿਆ? ਹਨਾ? ਕਿਉਂ ਕਰ ਗਿਆ? ਕਿਉਂਕਿ ਉਹਨਾਂ ਨੂੰ ਗੁੜ੍ਹਤੀ ਹੀ ਗੁਰਬਾਣੀ ਦੀ ਮਿਲੀ ਸੀ। ਕਿਹੜੀ ਗੁੜ੍ਹਤੀ ਮਿਲੀ ਸੀ? ਤੇ ਅਸੀਂ ਐਜੂਕੇਸ਼ਨ ਹਾਸਲ ਕਰਕੇ, ਪੜ੍ਹ ਕੇ ਮੇਰੇ 100% ਮਾਰਕਸ ਆ ਤੇ ਮੈਂ ਸਮਾਜ ਦੇ ਵਿੱਚ ਗੰਦਗੀ ਫੈਲਾ ਰਿਹਾ। ਮੈਂ 100% ਨੰਬਰਾਂ ਨੂੰ ਕੀ ਕਰਨਾ ਬਈ? ਕੀ ਖਿਆਲ ਹੈ? ਮੇਰੀ ਗੱਲ ਸਹੀ ਹੈ ਕਿ ਗਲਤ ਹੈ? ਸਹੀ ਹੈ। ਜੇ ਮੈਂ ਸਮਾਜ 'ਚ ਗੰਦਗੀ ਫੈਲਾ ਰਿਹਾ ਨਾ, ਫਿਰ ਮੇਰੇ 100% ਮਾਰਕਸ ਲੈਣ ਦਾ ਕੋਈ ਫਾਇਦਾ ਨਹੀਂ। ਮਹਾਰਾਜ ਲਿਖਦੇ, ਧੰਨ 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 ਜਨ ਆਇਆ, ਜਿਸ ਪ੍ਰਸਾਦ, ਬੋਲੋ, ਨਹੀਂ ਪਤਾ ਕਿਸੇ ਨੂੰ, ਸਭ ਜਗਤ ਤਰਾਇਆ। ਹਨਾ? ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਹੁਣ ਅਸੀਂ ਇੱਥੇ ਜਨ ਦੇ ਅਰਥ ਇੱਕ ਮਨੁੱਖੀ ਤੌਰ ਤੇ ਕਰ ਲੈਂਦੇ, ਜਦ ਕਿ ਜਨ ਦੇ ਅਰਥ ਬੜੇ ਵੱਡੇ ਨੇ। ਜਨ ਉਸ ਮਨੁੱਖ ਨੂੰ ਕਿਹਾ ਜਾ ਸਕਦਾ ਜਿਹੜਾ ਆਪਣੇ ਧਰਮ ਪ੍ਰਤੀ ਬੜਾ ਸੁਚੇਤ ਆ, ਜਿਹਨੂੰ ਸਮਝ ਆ ਕਿ ਸਮਾਜ ਦੇ ਵਿੱਚ ਵਿਚਰਨਾ ਕਿੱਦਾਂ ਤੇ ਸਮਾਜ ਦੇ ਵਿੱਚ ਵਿਚਰਦੇ ਹੋਏ ਮਹਾਰਾਜ ਦੇ ਉਪਦੇਸ਼ ਤਾਂ ਪੜ੍ਹੇ ਹੋਣੇ ਤੁਸੀਂ ਸਾਰਿਆਂ ਨੇ, ਗੁਰੂ ਨਾਨਕ ਦੇਵ ਜੀ ਦੇ ਪੜ੍ਹੇ ਕਿ ਨਹੀਂ? ਕਿਹੜੇ ਤਿੰਨ ਉਪਦੇਸ਼ ਦਿੱਤੇ ਮਹਾਰਾਜ ਨੇ? ਸ਼ਾਬਾਸ਼। ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਹਨਾ? ਹੁਣ ਇਹ ਤਿੰਨੇ ਉਪਦੇਸ਼ ਜਿਹੜਾ ਪਰਸਨ ਮੰਨਦਾ ਹੈ ਨਾ, ਜਿਹੜਾ ਇਹਨਾਂ ਤਿੰਨਾਂ ਤੇ ਚੱਲਦਾ, ਉਹਨੂੰ ਆਪਾਂ ਜਨ ਕਹਿ ਸਕਦੇ ਹਾਂ। ਜਿਹੜਾ ਨਹੀਂ ਚੱਲਦਾ, ਉਹ ਜਨ ਨਹੀਂ ਹੈਗਾ, ਉਹ ਮਨੁੱਖ ਹੀ ਹੋ ਸਕਦਾ ਫਿਰ।
ਠੀਕ ਆ? ਧੰਨ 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 ਜਨ ਆਇਆ, ਗੁਰੂ ਸਾਹਿਬ ਜੀ ਜੰਨ ਬਣ ਗਏ ਸੀ ਛੋਟੀ ਉਮਰ ਦੇ ਵਿੱਚ। ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਿਹਦੀ ਕਿਰਪਾ ਸਦਕਾ ਸਾਰਾ ਜੱਗ ਕੀ ਆ ਤਰ ਜਾਂਦਾ ਫਿਰ ਜਦੋਂ ਕੋਈ ਜਨ ਧਰਤੀ ਤੇ ਆ ਜਾਏ ਤਾਂ। ਠੀਕ ਆ ਪਿਆਰਿਓ? ਗੁਰੂ ਹਰਰਾਏ ਸਾਹਿਬ ਜੀ ਨੇ ਨਾ ਆਪਣੇ ਸਮੇਂ ਦੌਰਾਨ, ਕਿਉਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਵਿੱਚ ਇਦਾਂ ਦੀ ਭਾਵਨਾ ਪੈਦਾ ਹੋਈ ਕਿ ਉਹਨਾਂ ਨੇ ਦਿੱਲੀ ਦੇ ਵਿੱਚ ਚੇਚਕ ਦੀ ਬਿਮਾਰੀ ਜਿਹੜੀ ਚੱਲ ਪਈ ਸੀਗੀ, ਉਹਦੇ ਵਿੱਚ ਲੋਕਾਂ ਦੀ ਸੇਵਾ ਕੀਤੀ। ਸੇਵਾ ਭਾਵਨਾ ਪੈਦਾ ਕਿੱਥੋਂ ਹੋਈ? ਇਹ ਪੈਦਾ ਹੋਈ ਗੁਰੂ ਹਰਰਾਏ ਸਾਹਿਬ ਜੀ ਦੇ ਦੁਨੀਆ ਦੇ ਵਿੱਚ ਵਿਚਰਨ ਦੇ ਨਾਲ। ਮਹਾਰਾਜ ਜਿੱਥੇ ਜਾਇਆ ਕਰਦੇ, ਆਪਣੇ ਪੁੱਤਰਾਂ ਨੂੰ ਨਾਲ ਲੈ ਕੇ ਜਾਂਦੇ ਸੀ। ਮਹਾਰਾਜ ਜੀ ਨੇ ਆਪਣੇ ਜਿੱਥੇ ਤੱਕ ਉਹਨਾਂ ਦਾ ਹੋ ਸਕਦਾ ਸੀ, ਉੱਥੇ ਦਵਾਖਾਨੇ ਖੋਲ੍ਹੇ ਲੋਕਾਂ ਦੀਆਂ ਬਿਮਾਰੀਆਂ ਦੂਰ ਕਰਨ ਦੇ ਲਈ। ਦਵਾਈਆਂ ਵੰਡਦੇ ਸੀ ਮਹਾਰਾਜ। ਇਹੀ ਭਾਵਨਾ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਵਿੱਚ ਪੈਦਾ ਹੋਈ ਤਾਂ ਉਹ ਸਿੱਖਾਂ ਦੇ ਅੱਠਵੇਂ ਗੁਰੂ ਬਣ ਕੇ ਸਾਡੇ ਸਾਹਮਣੇ ਆਏ। ਠੀਕ ਆ ਵੀ ਆਪਾਂ ਗੱਲ ਕਰਦੇ ਹਾਂ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬੱਚਿਆਂ ਨੇ ਇੱਕ ਕਵਿਤਾ ਪੇਸ਼ ਕੀਤੀ ਆ ਤੁਹਾਡੇ ਸਾਹਮਣੇ ਛੱਜੂ ਝੀਵਰ ਦੀ, ਹਨਾ? ਕਹਿੰਦੇ ਛੱਜੂ ਝੀਵਰ, ਪੰਡਤ ਲਾਲ ਚੰਦ ਜਦੋਂ, ਹਨਾ, ਜਦੋਂ ਮਹਾਰਾਜ ਦਿੱਲੀ ਨੂੰ ਤੁਰੇ, ਉਹ ਛੱਜੂ ਝੀਵਰ ਨੂੰ ਕਹਿੰਦੇ ਆ ਨਾ, ਲੈ ਕੇ ਆਇਆ ਪੰਡਤ ਲਾਲ ਚੰਦ। ਗੁਰਬਾਣੀ ਦੇ ਵਿੱਚ ਇੱਕ ਤੁਕ ਆਉਂਦੀ ਆ, ਮਹਾਰਾਜ ਕਹਿੰਦੇ ਆ, ਬ੍ਰਾਹਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰ ਨਾਹੀ। ਬ੍ਰਾਹਮਣ ਕਿਹਨਾਂ ਦਾ ਗੁਰੂ ਹੋ ਸਕਦਾ ਆ? ਜਗਤ ਦਾ ਗੁਰੂ ਹੋ ਸਕਦਾ। ਉਹਨਾਂ ਨੇ ਪੰਡਤ ਨੂੰ ਇਹ ਜਵਾਬ ਦਿੱਤਾ ਸੀ ਕਿ ਪੰਡਤ ਜੀ, ਤੁਸੀਂ ਜਗਤ ਦੇ ਗੁਰੂ ਹੋ ਸਕਦੇ ਹੋ, ਪਰ ਅਧਿਆਤਮਿਕਤਾ ਦੇ ਤੌਰ ਤੇ, ਹੈ ਨਾ, ਤੁਸੀਂ ਗੁਰੂ ਨਹੀਂ ਬਣ ਸਕਦੇ ਕਿਸੇ ਦੇ। ਠੀਕ ਆ? ਬ੍ਰਾਹਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰੂ ਨਾਹੀ। ਜਿਹੜੇ ਭਗਤ ਉਸ ਪਰਮਾਤਮਾ ਦੀ ਆਰਾਧਨਾ ਕਰਦੇ ਆ। ਤੇ ਉਹੀ ਪੰਡਤ ਲਾਲ ਚੰਦ ਨੇ ਚਲਾਕੀ ਖੇਡੀ, ਕਹਿੰਦੇ ਛੱਜੂ ਝੀਵਰ ਜਿਹੜਾ ਕਿ ਲੋਕਾਂ ਦੇ ਘਰਾਂ ਦਾ ਪਾਣੀ ਢੋਂਦਾ ਸੀ ਤੇ ਉਹਦੀ ਮਾਨਸਿਕ ਦਸ਼ਾ ਠੀਕ ਨਹੀਂ ਸੀ, ਥਥਲਾ ਕੇ ਕਹਿੰਦੇ ਉਹਦੀ ਆਵਾਜ਼ ਨਿਕਲਦੀ ਸੀ ਤੇ ਕੰਨਾਂ ਤੋਂ ਵੀ ਉਹਨੂੰ ਪ੍ਰੋਪਰ ਸੁਣਦਾ ਨਹੀਂ ਸੀ। ਐਦਾਂ ਦੇ ਪਰਸਨ ਨੂੰ ਲੈ ਕੇ ਆਇਆ ਕਿ ਮਹਾਰਾਜ, ਇਹ ਤੋਂ ਤੁਸੀਂ ਮੈਨੂੰ ਗੀਤਾ ਪੜ੍ਹਾ ਕੇ ਦੱਸੋ। ਮਹਾਰਾਜ ਨੇ ਕਿਹਾ ਸੀ ਨਾ ਕਿ ਤੂੰ ਲੈ ਆ ਆਪਣੀ ਮਰਜ਼ੀ ਦਾ। ਤੇ ਉਹਨੇ ਚਲਾਕੀ ਇਹ ਕੀਤੀ। ਤੇ ਹੁਣ ਪਰਮਾਤਮਾ ਦੇ ਅੱਗੇ ਚਲਾਕੀਆਂ ਨਹੀਂ ਜੇ ਚੱਲਦੀਆਂ, ਠੀਕ ਆ ਜੀ? ਤੇ ਪਰਮਾਤਮਾ ਦੇ ਅੱਗੇ ਚਲਾਕੀ ਚਲਾਉਂਦੇ ਆ ਨਾ, ਉਸ ਪੰਡਤ ਲਾਲ ਚੰਦ ਦੀ ਉਸ ਵੇਲੇ ਭਰੀ ਸਭਾ ਦੇ ਅੰਦਰ ਬਹੁਤ ਬੇਇੱਜ਼ਤੀ ਹੋਈ। ਕਿਵੇਂ ਹੋਈ? ਮਹਾਰਾਜ ਜੀ ਨੇ ਉਸ ਛੱਜੂ ਝੀਵਰ ਦੇ ਸਿਰ ਤੇ ਕਹਿੰਦੇ ਜਦੋਂ ਹੱਥ ਰੱਖਿਆ ਨਾ, ਇੱਕ ਗੁਰਬਾਣੀ ਦੀ ਤੁਕ ਮੈਂ ਤੁਹਾਡੇ ਹੋਰ ਸਾਹਮਣੇ ਕਰਨੀ ਚਾਹਾਂਗਾ। ਪਿੰਗਲ ਪਰਬਤ ਪਾਰ ਪਰੇ, ਖਲ ਚਤਰ ਬਕੀਤਾ, ਅੰਧਲੇ ਤ੍ਰਿਭੁਵਨ ਸੂਝਿਆ, ਗੁਰ ਭੇਟ ਪੁਨੀਤਾ। ਜਦੋਂ ਉਸ ਪਰਮਾਤਮਾ ਦੀ ਕਿਰਪਾ ਹੋ ਜੇ ਨਾ, ਉਹਦਾ ਹੱਥ ਸਾਡੇ ਸਿਰ ਤੇ ਆ ਜੇ, ਠੀਕ ਹੈ ਜੀ, ਤਾਂ ਕੀ ਆ? ਪਿੰਗਲ ਪਰਬਤ ਪਾਰ ਪਰੇ, ਜਿਹੜੇ ਪਿੰਗਲੇ ਹੁੰਦੇ ਨਾ, ਜਿਹਨਾਂ ਦੀਆਂ ਲੱਤਾਂ ਕੰਮ ਨਹੀਂ ਕਰਦੀਆਂ, ਉਹ ਵੀ ਵੱਡੇ ਵੱਡੇ ਪਹਾੜ ਚੜ੍ਹ ਜਾਂਦੇ ਨੇ। ਖਲ ਚਤਰ ਬਕੀਤਾ, ਮੂਰਖ ਲੋਕ, ਜਿਨ੍ਹਾਂ ਨੂੰ ਕੁਝ ਨਹੀਂ ਪਤਾ, ਉਹ ਮੂਰਖ ਲੋਕ ਵੀ ਇੰਨੇ ਕੁ ਸਿਆਣੇ ਹੋ ਜਾਂਦੇ ਨੇ ਕਿ ਉਹ ਗਿਆਨ ਦਾ ਭੰਡਾਰ ਬਣ ਜਾਂਦੇ ਨੇ। ਠੀਕ ਹੈ ਜੀ। ਪਿੰਗਲ ਪਰਬਤ ਪਾਰ ਪਰੇ, ਖਲ ਚਤਰ ਬਕੀਤਾ, ਅੰਧਲੇ ਤ੍ਰਿਭੁਵਨ ਸੂਝਿਆ, ਗੁਰ ਭੇਟ ਪੁਨੀਤਾ। ਗੁਰੂ ਦੀ ਕਿਰਪਾ ਦੇ ਸਦਕਾ ਉਹ ਅੰਧੇ ਵੀ ਏਦਾਂ ਦੇ ਹੋ ਜਾਂਦੇ ਆ, ਜਿਨ੍ਹਾਂ ਨੂੰ ਤਿੰਨਾਂ ਲੋਕਾਂ ਦੀ ਲੋਅ ਹੋ ਜਾਂਦੀ ਹੈ ਕਹਿੰਦੇ। ਠੀਕ ਹੈ ਜੀ। ਇਸੇ ਤਰ੍ਹਾਂ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ ਜਦੋਂ ਛੱਜੂ ਝੀਵਰ ਦੇ ਸਿਰ ਤੇ ਹੱਥ ਰੱਖਿਆ ਨਾ, ਉਹਨੂੰ ਤਿੰਨਾਂ ਲੋਕਾਂ ਦੀ ਲੋਅ ਹੋ ਗਈ। ਇੰਨਾ ਕੁ ਗਿਆਨ ਦਾ ਭੰਡਾਰ ਉਹਦਾ ਖੁੱਲ੍ਹ ਗਿਆ ਕਿ ਪੰਡਤ ਦੇ ਗੀਤਾ ਦੇ ਜਿਹੜੇ ਸ਼ਬਦ ਆ, ਬੋਲਣ ਤੋਂ ਪਹਿਲਾਂ ਉਹ ਗੀਤਾ ਦੇ ਸ਼ਬਦ ਬੋਲਦਾ, ਉਹਦੇ ਅਰਥ ਕਰਦਾ। ਅਰਥ ਦੋ ਤਰ੍ਹਾਂ ਦੇ ਕਰਦਾ, ਪਹਿਲਾਂ ਸ਼ਬਦਾਂ ਦੇ ਅਰਥ ਕਰਦਾ, ਫਿਰ ਉਹਦੇ ਭਾਵ ਅਰਥ ਕਰਕੇ ਤੁਹਾਨੂੰ ਦੱਸਦਾ। ਤੇ ਇਹ ਸਮਾਜ ਦੇ ਅੰਦਰ ਬਹੁਤ ਜ਼ਿਆਦਾ ਗੱਲ ਫੈਲ ਗਈ ਕਿ ਗੁਰੂ ਸਾਹਿਬ ਜੀ ਨੇ ਇੱਕ ਗੂੰਗੇ ਕੋਲੋਂ ਬੁਲਾ ਛੱਡਿਆ। ਇਹ ਗੱਲ ਦਿੱਲੀ ਤਖਤ ਤੱਕ ਵੀ ਪਹੁੰਚੀ, ਜਿਹੜਾ ਕਿ ਪਹਿਲਾਂ ਹੀ ਸਿੱਖਾਂ ਦੇ ਨਾਲ ਬਹੁਤ ਖਾਰ ਰੱਖਦਾ ਸੀ ਦਿਲ ਤੋਂ। ਉਹਨਾਂ ਨੇ ਵੀ ਵਿਉਂਤ ਬਣਾਈ ਹੋਈ ਸੀਗੀ ਕਿ ਮੈਂ ਮਿਲਣਾ ਆ ਕਿ ਇੱਕ 5 ਸਾਲ ਦਾ ਬੱਚਾ ਐਡਾ ਗਿਆਤਾਵਾਨ ਕਿਵੇਂ ਹੋ ਸਕਦਾ। ਤੇ ਉਹਨਾਂ ਨੇ ਰਾਜਾ ਜੈ ਸਿੰਘ, ਹੁਣ ਰਾਜਾ ਜੈ ਸਿੰਘ ਕੌਣ ਸੀ? ਜੈਪੁਰ ਸੁਣਿਆ ਸਾਰਿਆਂ ਨੇ, ਰਾਜਸਥਾਨ ਦੇ ਵਿੱਚ। ਉਸ ਜੈਪੁਰ ਦਾ ਜਿਹੜਾ ਰਾਜਾ ਸੀ ਨਾ, ਮਾਲਕ ਸੀ, ਉਹਦਾ ਨਾਮ ਰਾਜਾ ਜੈ ਸਿੰਘ ਕਿਹਾ ਜਾਂਦਾ, ਜੋ ਕਿ ਮੰਤਰੀ ਸੀ ਔਰੰਗਜ਼ੇਬ ਦੀ ਸਭਾ ਦੇ ਵਿੱਚ। ਤੇ ਦਿੱਲੀ ਦੇ ਵਿੱਚ ਕਹਿੰਦੇ ਜਦੋਂ ਮਹਾਰਾਜ ਗਏ ਆ ਨਾ, ਪਹੁੰਚੇ ਆ, ਤੇ ਰਾਜਾ ਜੈ ਸਿੰਘ ਨੇ ਆਪਣਾ ਬੰਗਲਾ ਮਹਾਰਾਜ ਨੂੰ ਦੇ ਦਿੱਤਾ, ਜਿੱਥੇ ਕਿ ਅੱਜ ਗੁਰਦੁਆਰਾ ਬੰਗਲਾ ਸਾਹਿਬ ਸੁਭਾਏਮਾਨ ਆ। ਉਸ ਬੰਗਲੇ ਦੇ ਵਿੱਚ ਗੁਰੂ ਸਾਹਿਬ ਜੀ ਨੇ ਆਪਣਾ ਮਤਲਬ ਉੱਥੇ ਰਹੇ ਤੇ ਲੋਕਾਂ ਦੀ ਸੇਵਾ ਕਰਦੇ ਰਹੇ, ਲੋਕਾਂ ਨੂੰ ਗਿਆਨ ਬਖਸ਼ਿਸ਼ ਕੀਤਾ। ਬਾਕੀ ਸਾਰੀ ਗੱਲ ਤੁਸੀਂ ਸੁਣੀ ਆ ਬਾਕੀ ਅਧਿਆਪਕਾਂ ਦੇ ਕੋਲੋਂ, ਕਿਵੇਂ ਰਾਜਾ ਜੈ ਸਿੰਘ ਨੇ ਵੀ ਪਰਖ ਕਰਨ ਦੀ ਕੋਸ਼ਿਸ਼ ਕੀਤੀ ਸੀਗੀ। ਤੇ ਰਹੀ ਗੱਲ ਔਰੰਗਜ਼ੇਬ ਦੀ, ਔਰੰਗਜ਼ੇਬ ਦੇ ਮਨ ਦੇ ਅੰਦਰ ਬੜੀ ਧਾਰਨਾ ਸੀ ਕਿ ਮੈਂ ਸਾਹਿਬ ਜੀ ਨਾਲ ਮਿਲਣਾ ਹੈ। ਔਰੰਗਜ਼ੇਬ ਜਦੋਂ ਕਹਿੰਦੇ ਨਾ ਤੱਕ ਉਹਨਾਂ ਦੇ ਕੋਲ ਪਹੁੰਚਾ ਤੇ ਮਹਾਰਾਜ ਨੇ ਦਰਵਾਜ਼ਾ ਹੀ ਨਹੀਂ ਖੋਲ੍ਹਿਆ। ਔਰੰਗਜ਼ੇਬ ਉਹਨਾਂ ਦੇ ਦਰਵਾਜ਼ੇ ਤੋਂ ਮੁੜ ਕੇ ਚਲੇ ਗਿਆ। ਵੇਲੇ ਸੋਚ ਸੀਗੀ ਮਹਾਰਾਜ ਦੀ ਇੱਕ ਰਾਜੇ ਦੇ ਨਾਲ ਸਿੱਧੇ ਤੌਰ ਤੇ ਟੱਕਰ ਲੈਣਾ। 5 ਸਾਲ ਦੇ, ਜਿਹਨੂੰ ਆਪਾਂ ਕਹਿੰਦੇ ਆ ਕਿ ਬਾਲ ਰੂਪ ਦੇ ਵਿੱਚ ਆਏ ਸੀਗੇ, ਅਸ਼ਟਮ ਬਲਵੀਰਾ ਜਿਨ੍ਹਾਂ ਨੂੰ ਕਿਹਾ ਜਾਂਦਾ, ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ। ਠੀਕ ਹੈ ਜੀ। ਤੇ 8 ਸਾਲ ਦੀ ਉਮਰ ਕਰਦਿਆਂ ਕਰਦਿਆਂ 8 ਸਾਲ ਦੀ ਉਮਰ ਦੇ ਵਿੱਚ ਦਿੱਲੀ ਦੇ ਵਿੱਚ ਬੜੀ ਭਿਆਨਕ ਬਿਮਾਰੀ ਫੈਲੀ, ਚੇਚਕ।
ਤੇ ਉਹ ਚੇਚਕ ਬਿਮਾਰੀ ਐਦਾਂ ਦੀ ਫੈਲੀ ਕਿ ਲੋਕਾਂ ਦੇ ਸਰੀਰ ਜਿਹੜੇ ਸੀਗੇ ਨਾ, ਗਲਣੇ ਸ਼ੁਰੂ ਹੋ ਗਏ। ਸਰੀਰ ਤੇ ਛਾਲੇ, ਦੇਖਣ ਨੂੰ ਰੂਹ ਨਾ ਕਰਨੀ। ਅਜਿਹੇ ਲੋਕਾਂ ਨੂੰ ਕੋਈ ਆਪਣੇ ਰੱਖਦਾ ਨਹੀਂ ਸੀਗਾ। ਜਿਹੜੇ ਉਹਨਾਂ ਦੇ ਆਪਣੇ ਵੀ ਸੀਗੇ ਨਾ, ਉਹਨਾਂ ਨੂੰ ਘਰ ਤੋਂ ਬਾਹਰ ਸਿੱਟ ਦਿੰਦੇ ਸੀਗੇ। ਅਜਿਹੇ ਲੋਕਾਂ ਦੀ ਸੇਵਾ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ ਦਿੱਲੀ ਦੇ ਵਿੱਚ ਰਹਿੰਦੇ ਕੀਤੀ। ਤੇ ਉਹਨਾਂ ਦੀ ਸੇਵਾ ਕਰਦਿਆਂ ਕਰਦਿਆਂ ਆਪਣਾ ਸਰੀਰ ਵੀ ਉਹਨਾਂ ਦਾ ਰੋਗਾਂ ਦਾ ਹੋ ਗਿਆ। 3.5 ਮਣ ਦੇਹੁਰੀ, ਬੜੀ ਸਮਝਣ ਵਾਲੀ ਗੱਲ ਹੈ ਬੱਚੇ, ਇੱਧਰ ਦੇਖੋ। ਸਾਰੇ ਦੁਨੀਆ ਤੇ ਪੈਦਾ ਹੋਏ ਆ ਨਾ, ਇਹ ਦੁਨੀਆ ਤੋਂ ਨਾ ਇੱਕ ਉਮਰ ਤੱਕ ਆਪਾਂ ਭੋਗ ਕੇ ਇਸ ਦੁਨੀਆ ਤੋਂ ਜਾਣਾ ਵੀ ਆ। ਇਹ ਆਪਾਂ ਸਮਝਣਾ ਇਸ ਚੀਜ਼ ਨੂੰ, ਠੀਕ ਆ ਜੀ? 3.5 ਮਣ ਦੇਹੁਰੀ ਚੱਲੇ ਪਾਣੀ ਅੰਨ, ਆਇਆ ਬੰਦਾ ਦੁਨੀ ਵਿੱਚ ਵਤ ਅਸੂਣੀ ਬੰਨ। ਮਲਕਲ ਮੌਤ ਜਾ ਆਵਸੀ ਸਭ ਦਰਵਾਜ਼ੇ ਭੰਨ, ਤਿਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ। ਦੇਖੋ ਬੰਦਾ ਚੱਲਿਆ ਚਹੁੰ ਜਾਣਿਆਂ ਦੇ ਕੰਨ, ਅਮਲ ਜੇ ਕੀਤੇ ਦੁਨੀ ਵਿੱਚ ਤਾਂ ਦਰਗਹਿ ਆਵੇ ਕੰਮ। ਹੁਣ ਇੱਥੇ ਸਮਝਣ ਵਾਲੀ ਗੱਲ ਕੀ ਆ? 8 ਸਾਲ ਦੀ ਉਮਰ ਦੇ ਵਿੱਚ ਮਹਾਰਾਜ ਜੀ ਦੇ ਸਰੀਰ ਦੇ ਉੱਪਰ ਇੰਨੇ ਕੁ ਛਾਲੇ ਨੇ, ਐਡਾ ਕੁ ਸਰੀਰ ਗਲ ਚੁੱਕਾ ਹੈ ਕਿ ਇੱਕ ਬਾਲ ਜਿਹੜੀ ਅਵਸਥਾ ਹੁੰਦੀ ਹੈ ਨਾ ਜੀ, ਉਹਦੇ ਵਿੱਚ ਸਰੀਰ ਦਾ ਜਿਹੜਾ ਮਾਸ ਹੁੰਦਾ, ਬੜਾ ਨਾਜ਼ੁਕ ਹੁੰਦਾ। ਭਾਵੇਂ ਗਿਆਨ ਬਹੁਤ ਜ਼ਿਆਦਾ ਸੀ, ਬਟ ਅਵਸਥਾ ਤਾਂ ਬਾਲ ਸੀਗੀ ਨਾ ਇੱਥੇ ਦੁਨੀਆ ਦੇ ਅੰਦਰ, ਇੱਥੇ ਤਾਂ ਉਦਾਂ ਹੀ ਵਿਚਰਨਾ ਪੈਂਦਾ। ਤੇ ਉਹ ਸਰੀਰ ਤੇ ਪਏ ਛਾਲੇ, ਮਹਾਰਾਜ ਜੀ 30 ਮਾਰਚ 1664 ਈਸਵੀ ਵਿੱਚ ਇਸ ਦੁਨੀਆ ਤੋਂ ਜੋਤੀ ਜੋਤ ਸਮਾ ਕੇ ਪਰਲੋਕ ਸਿਧਾਰੇ। ਤੇ ਹੁਣ ਮਹਾਰਾਜ ਜੀ ਦੇ 1 ਸਾਲ, 0 ਸਾਲ ਤੋਂ ਲੈ ਕੇ 8 ਸਾਲ ਦੀ ਉਮਰ ਤੱਕ, 7 ਸਾਲ 8 ਮਹੀਨੇ ਦੀ ਉਮਰ ਤੱਕ ਉਹਨਾਂ ਨੇ ਸਾਨੂੰ ਇਦਾਂ ਦੀਆਂ ਸਿੱਖਿਆਵਾਂ ਦਿੱਤੀਆਂ ਕਿ ਜੇ ਮੈਂ ਬੋਲਣ ਲੱਗਾ ਤਾਂ ਥੋੜਾ ਦਿਲ ਨਾ ਹਟਾਵਾਂ। ਆਪਾਂ ਵਿਚਾਰਨਾ ਵੀ ਆ, ਆਪਾਂ ਗੁਰਬਾਣੀ ਤੇ ਚੱਲਣ ਦੀ ਕੋਸ਼ਿਸ਼ ਕਰਨੀ ਆ, ਆਪਣੇ ਜੀਵਨ ਨੂੰ ਸੁਧਾਰਨਾ ਆ, ਠੀਕ ਆ ਜੀ? ਤੇ ਪੜ੍ਹਨਾ ਵੀ ਆ, ਮਾਂ-ਬਾਪ ਦਾ ਕਹਿਣਾ ਮੰਨਣਾ, ਅਧਿਆਪਕਾਂ ਦਾ ਕਹਿਣਾ ਮੰਨਣਾ। ਸੋ ਮੈਂ ਇੰਨੀਆਂ ਕੁ ਗੱਲਾਂ ਕਰ
ਦੋਵੇਂ ਹੱਥ ਜੋੜ ਫਤਿਹ ਐਡੀ ਗੱਜ ਵੱਜ ਕੇ ਬੁਲਾਓ ਕਿ ਸਕੂਲ ਤੋਂ ਬਾਹਰ ਮਾਡਲ ਟਾਊਨ ਦੇ ਵਿੱਚ ਪਤਾ ਲੱਗ ਜੇ ਕਿ ਅੱਜ ਸ਼੍ਰੀ ਗੁਰੂ ਹਰਿਕ੍ਰਿਸ਼ਨ ਪਬਲਿਕ ਸਕੂਲ ਦੇ ਵਿੱਚ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦਾ ਗੁਰਪੁਰਬ ਮਨਾਇਆ ਜਾ ਰਿਹਾ ਹੈ। ਦੋਵੇਂ ਹੱਥ ਜੋੜ ਬੁਲਾਈ ਗਈ ਫਤਿਹ ਪ੍ਰਵਾਨ ਕਰੋ ਜੀ। ਆਖੋ ਜੀ, ਵਾਹਿਗੁਰੂ ਜੀ ਕਾ।